ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਕੁਛ ਹਾਸੇ ਵਾਲੀਆਂ ਗੱਲਾਂ ਸੁਣਾਉਂਦੇ ਹਾਂ। ਹਕੀਕਤ ਅੱਜ ਤੋਂ ਪੰਜਾਹ ਚਾਲੀ ਪੰਤਾਲੀ ਸਾਲ ਪਹਿਲਾਂ ਦੀਆਂ ਗੱਲਾਂ ਸੁਣਾਉਂਦੇ ਹਾਂ ਹਾਸੇ ਵਾਲੀਆਂ। ਕੇਰਾਂ ਮੈਂ ਅਸੀਂ ਜਗਰਾਜ ਹੁਣੀ, ਜਗਰਾਜ ਸਰਪੰਚ, ਮਾਧੋ, ਮੰਨੀ, ਬੰਤ ਹੋਣੀ, ਨਛੱਤਰ ਹੋਣੀ, ਸਾਰੇ ਅਸੀਂ ਜਗਰਾਜ ਸਰਪੰਚ ਕੋਲੇ ਹੁੰਦੇ ਸੀ ਘਰੇ ਹੀ, ਕਿਉਂਕਿ ਅਨਮੈਰਿਡ ਸੀਗੇ ਸਾਰੇ ਉਦੋਂ, ਹਲੇ ਬਸ ਖੇਡਦੇ ਖੂਡਦੇ ਜੇ ਹੁੰਦੇ ਸੀਗੇ, ਸਕੂਲੋਂ ਹਟੇ ਹਟੇ ਸੀ ਅਤੇ ਅਸੀਂ ਉਹਦੇ ਜਗਰਾਜ ਸਰਪੰਚ ਦੇ ਨਾਲ ਰਹਿਣਾ। ਐਵੇਂ ਕਦੀ ਉਹਦੀ ਮਾਤਾ ਨੇ ਬਹੁਤ ਸਾਨੂੰ ਉਹਦੇ ਵਾਂਗੂ ਹੀ ਸਾਂਭਣਾ, ਰੋਟੀ ਪਾਣੀ ਅਸੀਂ ਸਾਰਿਆਂ ਨੇ ਉੱਥੇ ਹੀ ਖਾਣਾ। ਮੱਖਣੀ ਮੁੱਖਣੀ ਐਵੇਂ ਕਦੇ ਲਵੀਰਿਆ ਵੀ ਹੁੰਦਾ ਸੀਗਾ, ਮੱਖਣੀ ਦੁੱਧ ਦੱਧ ਉਵੇਂ ਹੀ ਮਿਲਣਾ, ਜਿਵੇਂ ਉਹਨੂੰ ਮਿਲਦਾ ਸੀ ਉਵੇਂ ਸਾਨੂੰ ਮਿਲਦਾ ਸੀ। ਅਸੀਂ ਬਹੁਤ ਰਹੇ ਉਹਦੇ ਇੱਕ ਨਾਲ। ਅਤੇ ਸਾਧ ਸੰਗਤ, ਉੱਧਰੋਂ ਅਸੀਂ ਕਣਕ ਨੂੰ ਵੀ ਪਾਣੀ ਜੇ ਕਈ ਵਾਰ ਬਾਪੂ ਨੇ ਕਹਿਣਾ ਵੀ ਪਾਣੀ ਛੱਡਣਾ, ਅਤੇ ਉਦੋਂ ਸਾਨੂੰ ਵੀ ਚਾਅ ਹੁੰਦਾ ਸੀ ਵੀ ਮੋਟਰ ਹੈਗੇ ਅਤੇ ਆਪਾਂ ਛੱਡ ਲਾਂਗੇ। ਉੱਧਰੋਂ ਦਲੀਪ ਆਪਣਾ ਮਜ਼੍ਹਬੀ ਸਿੰਘ, ਉਹ ਰਲਿਆ ਉਹਦੇ ਸਰਜੀਤ ਕਿਆਂ ਨਾਲ, ਜਸਵੰਤ ਕਿਆਂ ਨਾਲ। ਉਹ ਮੋਟਰ 'ਤੇ ਅਤੇ ਡੇਢ ਦਾ ਡੇਢ ਕੁ ਦਾ ਟਾਈਮ ਸੀਗਾ ਰਾਤ ਨੂੰ, ਅਤੇ ਮੈਂ ਜਗਰਾਜ ਕੇ ਘਰੋਂ ਉੱਠ ਕੇ ਤੁਰ ਕੇ, ਹਾਕੀ ਮੇਰੇ ਕੋਲੇ, ਮੈਂ ਕਿਹਾ ਵੀ ਚੱਲਦੇ ਹਾਂ, ਮੋਟਰ ਅਸੀਂ ਪਹਿਲਾਂ ਛੱਡ ਗਏ ਸੀ। ਮੈਂ ਕਿਹਾ ਵੀ ਸ਼ਾਇਦ ਹੁਣ ਹੋ ਗਿਆ ਹੋਊ ਅੱਧਾ ਕੁ ਕਿੱਲਾ, ਅਤੇ ਚੱਲ ਜਾ ਕੇ ਅਗਾਂਹ ਨੱਕਾ ਮਾਰ ਦਿਆਂਗੇ। ਮੈਂ ਵੀ ਤੁਰ ਪਿਆ। ਹੁਣ ਲਾਂਘਾ ਹੁੰਦਾ ਸੀਗਾ, ਲੰਘਣਾ ਤਾਂ ਕਬਰਾਂ ਦੇ ਵਿੱਚ ਦੀ ਕੋਈ ਹੁੰਦਾ ਸੀ। ਜੇ ਪਰੇ ਦੀ ਮੁੜ ਕੇ ਆਈਏ ਤਾਂ ਵੀ ਉੱਥੋਂ ਦੀ ਲਾਂਘਾ ਕਬਰਾਂ ਦੇ ਕੋਲ ਹੀ ਆ ਜਾਂਦਾ ਸੀ, ਅਤੇ ਜੇ ਵਿੱਚ ਦੀ ਲੰਘਣਾ ਨੇੜੇ ਹੁੰਦਾ ਸੀ, ਵੀ ਕਈ ਤਾਂ ਉੱਧਰ ਦੂਰ ਕਿੱਥੇ ਜਾਵਾਂਗੇ, ਐਂ ਦੀ ਲੰਘ ਜਾਂਦੇ ਹਾਂ। ਉਦੋਂ ਵੀ ਉੱਥੇ ਹੀ ਵਿੱਚ ਦੀ ਕੋਈ ਲੰਘਣਾ ਸੀ। ਉੱਧਰੋਂ ਮੈਂ ਭਾਈ ਤੁਰ ਪਿਆ ਸਾਹਮਣੇ ਸੜਕ ਤੋਂ ਕਬਰਾਂ ਦੇ ਵਿੱਚ ਦੀ ਹੋ ਕੇ ਛਪੜੀ ਜਿਹੀ ਦੀ ਨੂੰ। ਉੱਧਰੋਂ ਮੀਤ ਆਵੇ ਅਤੇ ਬੂਝੇ ਘਾਹ ਬਹੁਤ ਹੁੰਦੇ ਸੀ ਅਤੇ ਵਿਚਾਲ ਦੀ ਡੰਡੀ ਹੁੰਦੀ ਸੀ। ਉਹਦੇ 'ਤੇ ਵੀ ਕਾਲੀ ਭੂਰੀ ਜਿਹੀ ਲਈ ਅਤੇ ਮੇਰੇ 'ਤੇ ਵੀ ਕਾਲਾ ਭੂਰਾ ਜਿਹਾ ਲਿਆ, ਅਤੇ ਅਸੀਂ ਭਾਈ ਇੱਕ ਦੂਜੇ ਨੂੰ ਦੇਖ ਕੇ ਖੜ੍ਹ ਗਏ। ਮੈਂ ਕਿਹਾ ਲੈ ਵੀ ਭੂਤ ਆ। ਅੱਧੀ ਰਾਤ ਆ, ਡੇਢ ਦਾ ਟਾਈਮ ਵੱਜਿਆ, ਡੇਢ ਵੱਜਿਆ ਵਾ, ਅਤੇ ਉੱਧਰੋਂ ਉਹ ਉਹ ਵੀ ਖੜ੍ਹ ਗਿਆ ਅਤੇ ਮੈਂ ਵੀ ਖੜ੍ਹ ਗਿਆ। ਉਹਦੇ ਕੋਲ ਵੀ ਤਕੜੀ ਸੋਟੀ ਅਤੇ ਮੇਰੇ ਕੋਲ ਹਾਕੀ। ਅਸੀਂ ਭਾਈ ਪੰਜ ਮਿੰਟ ਖੜ੍ਹੇ ਰਹੇ ਇੱਕ ਦੂਜੇ ਨੂੰ ਦੇਖਦੇ, ਨਾ ਉਹ ਹਿੱਲਿਆ ਅਤੇ ਨਾ ਹੀ ਮੈਂ ਹਿੱਲਿਆ। ਆਖਰ ਨੂੰ ਉਹਨੇ ਮੈਨੂੰ ਕਿਹਾ, ਮੈਨੂੰ ਕਹਿੰਦਾ ਕੌਣ ਆ? ਮੈਂ ਕਿਹਾ ਮੈਂ ਜੀਤ।
ਕਹਿੰਦਾ ਮੈਂ ਮੀਤ। ਇਹਨੇ ਆਹ ਗੱਲ ਕਹੀ ਅਤੇ ਮੈਂ ਕਿਹਾ ਤੂੰ ਕਿੱਧਰੋਂ? ਕਹਿੰਦਾ ਮੈਂ ਤਾਂ ਯਾਰ ਇੱਥੇ ਸਰਜੀਤ ਕੇ ਸੀ, ਆਹ ਮੋਟਰ ਛੱਡੀ ਵੀ ਸੀ, ਚੱਲ ਹੁਣ ਮੇਰਾ ਪਾਣੀ ਲੋਟ ਆ ਅਤੇ ਮੈਂ ਤਾਂ ਚੱਲਿਆ ਘਰ ਨੂੰ, ਮੋਟਰਾਂ ਚੱਲੀ ਜਾਂਦੀਆਂ। ਮੈਂ ਕਿਹਾ ਯਾਰ ਸਾਡਾ ਛੱਡਿਆ ਵਾ ਸੀ, ਮੈਂ ਜਾ ਕੇ ਲੋਟ ਕਰਨਾ, ਮੈਂ ਚੱਲਿਆ। ਕਹਿੰਦਾ ਜਾ ਤੇਰਾ ਭਲਾ ਹੋ ਜੇ। ਕਹਿੰਦਾ ਮੈਂ ਵੀ ਡਰ ਗਿਆ ਵੀ ਕਾਲਾ ਜਿਹਾ ਕੀ ਆ ਭੂਰੇ ਵਾਲਾ। ਅਤੇ ਉੱਧਰੋਂ ਕਹਿੰਦਾ ਮੈਂ ਤਾਂ ਲੱਗਿਆ ਸੀ ਭੱਜਣ ਪਿੱਛੇ ਨੂੰ। ਕਹਿੰਦਾ ਫਿਰ ਮੈਂ ਕਿਹਾ ਵੀ ਜੇ ਭੱਜ ਕੇ, ਕਹਿੰਦੇ ਹੁੰਦੇ ਆ ਭੱਜਿਆ ਬੰਦਾ ਨਹੀਂ ਭੱਜਣ ਦਿੰਦੇ ਹੁੰਦੀ ਇਹ ਚੀਜ਼। ਕਹਿੰਦਾ ਮੈਂ ਮੈਂ ਕਿਹਾ ਮੈਂ ਤਾਂ ਆਪ ਇਹੀ ਗੱਲ ਮੈਂ ਸੋਚੀ ਖੜ੍ਹਾ ਸੀ, ਮੈਂ ਹਾਕੀ ਉੱਗਰ ਲਈ, ਮੈਂ ਕਿਹਾ ਜੇ ਨੇੜੇ ਆਊ ਹਾਕੀ ਮਾਰਾਂਗੇ। ਕਿਉਂ ਚਲੋ ਉਦੋਂ ਇੱਕ ਨੌਜਵਾਨ ਸੀ, ਪੂਰੇ ਡਰ ਹੈ ਨਹੀਂ ਸੀ ਮਨ ਦੇ ਵਿੱਚ। ਚੱਲ ਪਏ ਅਸੀਂ ਐਂ ਇੱਕ ਦੂਜੇ ਨੂੰ ਕਹਿ ਕੇ ਗਏ ਲੰਘ ਕੇਰਾਂ। ਇਹ ਹਕੀਕਤ ਹੋਈ ਸਾਡੀ। ਕੇਰਾਂ ਹੀ ਭਾਈ ਛੋਟੇ ਛੋਟੇ ਦੇ ਗੰਤੇ ਹੋਣੀ, ਕਮਿੱਕਰ ਹੋਣੀ, ਜੈਲਾ, ਮੈਂ, ਬੰਸੀ ਅਤੇ ਰਾਮਲੀਲਾ ਹੁੰਦੀ ਹੁੰਦੀ ਸੀ ਇੱਥੇ ਸਾਡੇ। ਅਸੀਂ ਭਾਈ ਰਾਮਲੀਲਾ 'ਤੇ ਕਹਿੰਦੇ ਨਾ ਆਪਾਂ ਕਿ ਉਦੋਂ ਨਾ ਆਮ ਸਾਨੂੰ ਤਾਂ ਨਹੀਂ ਸੀ ਪਤਾ ਹੁੰਦਾ ਵੀ ਦਾਰੂ ਕਿਵੇਂ ਕੱਢਦੇ ਆ। ਕਹਿੰਦੇ ਵੀ ਆਪਾਂ ਡਰੰਮ ਪਾ ਲਈਏ ਅਖੇ। ਅਸੀਂ ਆਖਿਆ ਵੀ ਚਲੋ। ਅਸੀਂ ਬਸ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਅਤੇ ਪਾ ਲਿਆ। ਪਾ ਕੇ ਅਤੇ ਅਸੀਂ ਭਾਈ ਉਹ ਸਾਡੇ ਉੱਥੇ ਚਰੀ ਜਿਹੀ ਹੁੰਦੀ ਚੰਨੂ ਵਾਲੇ 'ਚ, ਮਿਸਤਰੀ ਵਾਲੀ 'ਚ, ਉਹਦੇ 'ਚ ਰੱਖਤਾ ਸੀ। ਚਲੋ ਬਣ ਗਿਆ ਭਾਈ, ਬਣਿਆ ਅਤੇ ਕਹਿੰਦੇ ਹੁਣ ਚੱਕ ਕੇ ਕਿਵੇਂ ਲਿਜਾਈਏ, ਗਾਂਹ ਵਾਲੀ ਮੋਟਰ 'ਤੇ ਲੈ ਕੇ ਜਾਣਾ ਸੀ, ਉੱਥੇ ਕੱਢਣਾ ਸੀ ਅਸੀਂ ਡਰਦਿਆਂ ਨੇ ਘਰਦਿਆਂ ਤੋਂ। ਅਸੀਂ ਕਰਿਆ ਅਤੇ ਭਾਈ ਜੈਲ ਹੁੰਦਾ ਸੀ ਤਕੜਾ ਉਦੋਂ। ਅਸੀਂ ਆਖਿਆ ਜੈਲ ਨੂੰ ਆਖਿਆ ਵੀ ਤੂੰ ਚੱਕ ਲਏਗਾ, ਘੱਟੋ ਘੱਟ ਉਹ ਸੀ ਡੇਢ ਕੁਆਂਟਲ ਦੇ ਨੇੜੇ ਵਜਨ, ਡੇਢ ਦੋ ਕੁਆਂਟਲ ਦੇ ਨੇੜੇ ਵਜਨ, ਡੇਢ ਕੁਆਂਟਲ ਦਾ ਹੋਊ ਨਾ ਪਾਣੀ ਉਹਦੇ ਵਿੱਚ। ਕਹਿੰਦਾ ਵੀ ਇਉਂ ਕਰੋ, ਕੇਰਾਂ ਮੇਰੀ ਢੂਈ 'ਤੇ ਰੱਖ ਦਿਓ ਅਤੇ ਪਾਸਿਓਂ ਲਿਓ ਫੜ ਅਤੇ ਛਲਕਣ ਜੇ ਨਾ ਦਿਓ, ਫਿਰ ਮੈਂ ਲੈ ਜੂੰ। ਤਕੜਾ ਬਹੁਤ ਸੀ। ਅਸੀਂ ਭਾਈ ਇਵੇਂ ਹੀ ਕਰਿਆ। ਜਦੋਂ ਇਵੇਂ ਕਰਿਆ ਅਤੇ ਅਸੀਂ ਭਾਈ ਦੁਪੱਟੇ ਇਹਦੀ ਢੂਈ ਨਾਲ ਬੰਨ੍ਹ ਤੇ ਦੋ ਤਿੰਨ ਵੀ ਚੁਭੇ ਨਾ, ਬੰਨ੍ਹ ਕੇ ਦੁਪੱਟੇ ਅਤੇ ਅਸੀਂ ਭਾਈ ਇਹਦੀ ਢੂਈ 'ਤੇ ਰੱਖਤਾ। ਚੌਂ ਜਣਿਆਂ ਨੇ ਅਸੀਂ ਪਾਸੇ ਤੋਂ ਲਿਆ ਫੜ ਵੀ ਐਂ ਜੇ ਨਾ ਕਰੇ। ਭਾਈ ਉੱਥੋਂ ਲਿਜਾਂਦਾ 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 ਸਾਡੇ ਵਾਲੀ ਪਹੀ 'ਤੇ ਬਲ ਇਹਨਾਂ ਵਾਲੀ ਸਰਪੰਚ ਵਾਲੀ ਪਹੀ ਦੇ ਕੋਲ ਉੱਥੇ ਆ ਗਿਆ। ਕਹਿੰਦਾ ਵੀ ਹੁਣ ਕੇਰਾਂ ਲਾਹਾ ਕਰਾ ਦਿਓ। ਫਿਰ ਅਸੀਂ ਫੜ ਕੇ ਲਾਹ ਲਿਆ ਥੱਲੇ ਭਾਈ। ਫਿਰ ਇਹਨੇ ਦਸ ਪੰਦਰਾਂ ਕੁ ਮਿੰਟ ਦਮ ਜਿਹਾ ਲਿਆ ਅਤੇ ਪਹਿਲਾਂ ਸਮਾਂ ਉਦੋਂ ਕਹੇ ਜਾਂਦਾ ਸੀ। ਉੱਥੋਂ ਚੱਕ ਕੇ ਲੈ ਗਏ ਅਸੀਂ ਅਤੇ ਕਿੰਨੇ ਜਾਣੇ ਸੀ ਅਤੇ ਅਸੀਂ ਭਾਈ ਉੱਥੋਂ ਫੇਰ ਚੱਕਿਆ ਇਹ, ਫੇਰ ਧਰਤਾ ਇਹਦੇ, ਫਿਰ ਐਨ ਇਹਨੇ ਜਾ ਕੇ ਖੇਤ ਲਾਇਆ। ਚਲ ਉੱਥੇ ਅਸੀਂ ਆਪਦਾ ਭਾਈ ਘਰ 'ਤੇ ਵਿੱਦਿਆ ਕਰੀ ਅਤੇ ਰਾਮਲੀਲਾ 'ਤੇ ਦਾਰੂ ਪੀ ਕੇ ਜਾਂਦੇ ਹੁੰਦੇ ਸੀ ਅਤੇ ਅਸੀਂ ਅਨਮੈਰਿਡ ਹੀ ਦੇਖ ਲਾ ਸਮੇਂ ਕਹੇ ਜਿਹੇ ਸੀ। ਅਤੇ ਭਾਈ ਉੱਥੇ ਸਾਡੇ ਨਾਲ ਵਿੱਚ ਦੋ ਤਿੰਨ ਬੰਦੇ ਸੀ ਇਸ ਕੰਮ ਵਾਲੇ, ਜਾਣੀ ਸਾਲ ਪਹਿਲਾਂ ਅਸੀਂ ਤਾਂ ਖੇਡਦੇ ਹੀ ਹੁੰਦੇ ਸੀ ਅਤੇ ਵਿੱਚ ਉਹਦੇ ਵਿੱਚ ਬੰਦੇ ਹੀ ਇਹੋ ਜਿਹੇ ਕੰਮ ਵਾਲੇ ਸੀਗੇ ਜਿਹੜੇ ਕਿ ਸਾਨੂੰ ਆਹ ਸਿੱਖਿਆ ਦਿੱਤੀ ਉਹਨਾਂ ਨੇ ਵੀ ਪਾਰੋ ਕੁਛ ਨਹੀਂ ਹੁੰਦਾ, ਰਾਮਲੀਲਾ 'ਤੇ ਆਪਾਂ ਪੀ ਕੇ ਚੱਲਿਆ ਕਰਾਂਗੇ ਫਲਾਨਾ, ਉਦੋਂ ਮੱਤ ਹੀ ਇਹੋ ਜਿਹੀ ਹੁੰਦੀ ਆ। ਚੱਲ ਭਾਈ ਐਂ ਅਤੇ ਜ਼ਹਿਰ ਜਾਣੀ ਇੰਨਾ ਤਕੜੇ ਸੈਲ ਦੇ ਸਿਰ 'ਤੇ ਅਸੀਂ ਲੈ ਗਏ ਭਾਈ। ਉੱਥੇ ਲਿਜਾ ਕੇ ਅਤੇ ਰੱਖਤਾ। ਅਤੇ ਫੇਰ ਅਸੀਂ ਭਾਈ ਕੇਰਾਂ ਹੁਣ ਪ੍ਰਸ਼ਾਦੇ ਸਾਧ ਸੰਗਤ ਵੱਲੋਂ ਪੂਰਾ ਹੀ ਛਕਦੇ ਹੁੰਦੇ ਅਤੇ ਬੋਲਦੇ ਬੀੜੀ ਕਰ ਲਈ ਕੇਰਾਂ ਰੇਹ ਪਾਉਣ ਦੀ। ਜੈਲ ਕਾ, ਸਾਡਾ, ਬੰਸੀ ਕਾ, ਪੱਪੂ ਕਾ, ਸਾਰਿਆਂ ਨੇ ਅਸੀਂ ਤੇ ਭਾਈ ਤਿੰਨ ਰਾਤਾਂ ਲਾਈਆਂ। ਦਿਨੇ ਅਸੀਂ ਪੈ ਜਾਣਾ ਅਤੇ ਰਾਤ ਨੂੰ ਲਾਉਣਾ। ਰਾਤ ਨੂੰ ਠੰਡੀ ਹੁੰਦੀ, ਚੰਨ ਚਾਣੀ ਰਾਤ। ਬੰਸੀ ਵਾਲਾ ਟਰੈਕਟਰ ਹੁੰਦਾ ਸੀ, ਉਹ ਟਰੈਕਟਰ ਨਾਲ ਪਾਉਂਦੇ ਹੁੰਦੇ ਸੀ। ਚਲੋ ਉਹ ਕਿਰਾਇਆ ਲੈ ਲੈਂਦਾ ਸੀਗਾ। ਅਸੀਂ ਭਾਈ ਅਤੇ ਦੂਜਾ ਰਾਤ ਨੂੰ ਅਤੇ ਜਿਹਨੂੰ ਰੋਟੀਆਂ ਲਵਾਉਣੀਆਂ, ਤੜਕਿਓਂ ਆ ਗਈ ਜੈਲ ਕੀ ਵਾਰੀ ਇਹਨਾਂ ਦੂਜਿਆਂ ਦੀ, ਆਪਣੀ ਪੱਪੂ ਕੀ। ਜਰਨੈਲ ਉਦੋਂ ਗੱਡੀਆਂ ਜਿਹੀਆਂ ਤੋਂ ਆਇਆ ਆਇਆ ਸੀਗਾ, ਕਹਿੰਦਾ ਮੈਂ ਲੁਹਾਵਾਂ ਰੋਟੀਆਂ, ਦੂਜੇ ਵੀ ਨਾਸ਼ਤਾ ਜਿਹਾ ਸਵੇਰਿਓਂ। ਅਸੀਂ ਆਖਿਆ ਲੁਹਾ ਲਾ। ਇਹਨੇ ਭਾਈ ਇਹਨੇ ਤਾਂ ਲੁਹਾਏ ਆਪਣੀ ਦੋ ਦੋ ਪਰੌਂਠੇ ਵੀ ਬਾਕੀ ਵੱਡੇ ਦਿਨ ਖਾ ਲਾਂਗੇ। ਹੁਣ ਬੰਦੇ ਸੀ ਛੇ ਸੱਤ ਅਤੇ ਭਾਈ ਲੈ ਗਿਆ ਅਤੇ ਸੱਤ ਪੰਦਰਾਂ ਪੰਦਰਾਂ ਅਠਾਰਾਂ ਪਰੌਂਠੇ ਜੇ ਲਾਏ ਇਹਨਾਂ ਦੀ ਮਾਤਾ ਨੇ, ਨਾਲ ਗੰਢਾ, ਨਾਲ ਅੰਬ ਦਾ ਅਚਾਰ, ਨਾਲ ਲੱਸੀ। ਚੱਲ ਜਦੋਂ ਅਸੀਂ ਲੱਗ ਗਏ ਖਾਣ ਤੇ ਭਾਈ ਟਹਿਲਾ ਅਤੇ ਜੈਲ ਅਤੇ ਸਾਡਾ ਭੂਰਾ ਇਹ ਲਾਗੇ ਤਾਂ ਤਿੰਨੇ ਹੀ ਖਾ ਗਏ। ਅਤੇ ਜਰਨੈਲ ਆਵੇ ਫੜਾ ਕੇ ਮੁੜ ਜੇ। ਇਉਂ ਤਾਂ ਕਹੇ ਨਾ ਵੀ ਦੋ ਦੋ ਲੈ ਲਓ, ਸਾਰੇ ਜਣੇ ਬਹਿ ਜਾਓ, ਆਪਾਂ ਦੋ ਦੋ ਹੀ ਖਾ ਲਈਏ। ਇਹਨਾਂ ਨੇ ਮੂਹਰੇ ਥਾਲ ਧਰ ਗਿਆ ਤਿੰਨਾਂ ਦੇ ਮੂਹਰੇ, ਇਹਨਾਂ ਨੇ ਮਾਂ ਦੇ ਪੁੱਤ ਨੇ ਤਿੰਨੇ ਹੀ ਖਾ ਗਏ ਚੱਕ ਕੇ। ਫੇਰ ਕਹਿੰਦੇ ਹੁਣ ਤਾਂ ਯਾਰ ਐਂ ਤਾਂ ਹੁਣ ਆਪਾਂ ਨੂੰ ਟਾਈਮ ਲੱਗੂਗਾ। ਫੇਰ ਫੇਰ ਭਾਈ ਬੁ ਅਸੀਂ ਕਿਹਾ ਤੂੰ ਰੋਟੀਆਂ ਹੀ ਲਾ ਦਿਓ। ਬੁੜੀ ਨੂੰ ਕਿਹਾ ਵੀ ਤੂੰ ਰੋਟੀਆਂ ਅਸੀਂ ਭਰਦੇ ਉਹਨਾਂ 'ਚ ਟਰਾਲੀ ਅਤੇ ਫੇਰ ਖਾ ਲੈ। ਫੇਰ ਆ ਕੇ ਅਸੀਂ ਦੋ ਦੋ ਤਿੰਨ ਤਿੰਨ ਰੋਟੀਆਂ ਖਾਧੀਆਂ। ਪਤੰਦਰ ਤਿੰਨੇ ਸਾਡੇ ਪੰਦਰਾਂ ਵੀਹ ਪਰੌਂਠੇ ਦੋਏ ਜਣੇ ਖਾ ਗਏ। ਇਹੋ ਜਿਹਾ ਉਦੋਂ ਮਾਹੌਲ ਹੁੰਦਾ ਸੀਗਾ ਟਿੱਚਰਾਂ ਮਖੌਲ ਵਾਲਾ ਵੀ, ਅਤੇ ਜਿਹੜਾ ਆਹ ਇੱਕ ਦੂਜੇ ਨਾਲ ਅਸੀਂ ਕਰਦੇ ਹੀ ਰਹਿੰਦੇ ਹੁੰਦੇ ਸੀ ਆਮ। ਕੇਰਾਂ ਭਾਈ ਥਾਣੇਦਾਰ ਸੇਵਕ ਦੇ ਵਿੱਚ ਆ ਗਿਆ ਹਨੂਮਾਨ। ਅਸੀਂ ਗਾਲਬ ਗਏ ਖੇਡਣ ਕਬੱਡੀ। ਗਾਲਬ ਸੀਗੇ, ਬਿੱਲੋ ਹੁੰਦਾ ਸੀ, ਬਿੱਲੋ ਦੀ ਮਾਸੀ ਸੀ ਗਾਲਬ। ਬਾਈ ਜਣੇ ਸੀ, ਆਪਣੀਆਂ ਦੋ ਤਿੰਨ ਕਬੱਡੀਆਂ ਸਤਵੰਜਾ ਬਾਹਠ ਅਤੇ ਓਪਨ। ਅਤੇ ਇਹਨਾਂ ਦੇ ਘਰੇ ਬਿੱਲੋ ਕੀ ਮਾਸੀ ਦੇ ਘਰੇ ਜਾ ਵੜੇ ਭਾਈ, ਉੱਥੇ ਰਹੇ। ਜਦੋਂ ਰਾਤ ਨੂੰ ਰਹੇ ਉੱਥੇ ਅਤੇ ਭਾਈ ਹੁਣ ਇਹਨੇ ਪਤਾ ਨਹੀਂ ਸੁੱਖਾ ਖਾ ਲਿਆ ਕਰੀ ਜਾਣ ਕੇ ਚਾਵਲ ਦਾ ਇਕੱਠ ਦੇ ਵਿੱਚ। ਭਾਈ ਥਾਣੇਦਾਰ ਸੇਵਕ ਕਹਿੰਦਾ ਮੇਰੇ 'ਚ ਤਾਂ ਹਨੂਮਾਨ ਆ ਗਿਆ। ਅਤੇ ਅਸੀਂ ਬੈਠੇ ਕਈ ਜਾਣੇ ਸਾਰੇ ਅਤੇ ਗੇਲੀ ਗੁਲੀ ਵਰਗੇ ਬਾਚੇ ਕਹਿ ਕੇ ਸਾਰੇ, ਅਤੇ ਭਾਈ ਇਹ ਤਾਂ ਵਿੱਚ ਰਜਾਈ ਇਹਦੀ ਉੱਤੇ ਲਈ, ਜੈ ਸ਼੍ਰੀ ਰਾਮ ਕਰਕੇ ਤਾਂ ਛੱਤ 'ਚ ਛਾਲ ਜਿਹੀ ਮਾਰੇ ਮੰਜੇ ਤੋਂ ਜੰਪ ਜਿਹਾ ਲੈ ਕੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਤਾਂ ਭਾਈ ਬੈਠੇ ਬੈਠੇ ਉਹ ਰਜਾਈ ਦੇ ਵਿੱਚ ਹੀ ਸੱਟਿਆ, ਦੇ ਘਸੁੰਨ, ਦੇ ਮੁੱਕੀ, ਦੇ ਘਸੁੰਨ। ਕਹਿੰਦੇ ਕੱਢੀਏ ਇਹਦਾ ਹਨੂਮਾਨ। ਭਾਈ ਕੁੱਟ ਕੁੱਟ ਕੇ ਅਤੇ ਵਿੱਚ ਬਿਠਾ ਤਾ ਇਹਦਾ ਹਨੂਮਾਨ ਤਾਂ ਪਿਆ ਰਿਹਾ ਦਸ ਪੰਦਰਾਂ ਮਿੰਟ, ਇਹਨੇ ਮੂੰਹ ਹੀ ਨਾ ਕੱਢਿਆ। ਅਸੀਂ ਆਖਿਆ ਦੇਖ ਤਾਂ ਲਈਏ ਸਹੁਰੇ ਦੇ ਘਸੁੰਨ ਘਸਾਨ ਮਾਰ ਕੇ ਮਾਰ ਤਾਂ ਨਹੀਂ ਦਿੱਤਾ। ਜਦੋਂ ਦੇਖਿਆ ਤਾਂ ਭਾਈ ਅੱਖਾਂ ਜਿਹੀਆਂ ਵਟੇਰੀ ਪਿਆ ਅਤੇ ਸਾਲਾ ਲੁੱਚੜ ਸੀ। ਮੈਨੂੰ ਹੌਲੀ ਕੁ ਦਿਨ ਕਹਿੰਦਾ ਕਿਉਂ? ਮੈਂ ਕਿਹਾ ਕਿਉਂ ਲਿਆਉਣਾ ਹਨੂਮਾਨ?
ਆਹ ਕੱਢਦੇ ਆ ਤੇਰਾ ਹਨੂੰਮਾਨ। ਕਹਿੰਦਾ ਜਾ ਭੈਣ ਦੇਣਿਓ ਮਾਰਤੇ ਸੀ। ਅਤੇ ਮੈਂ ਕਿਹਾ ਤੈਨੂੰ ਨਹੀਂ ਪਤਾ ਇਕੱਠ ਦੇ ਵਿੱਚ ਇਹ ਕੀ ਕਰਤੂਤਾਂ ਕਰਦਾ ਕੰਜਰ ਦਿਆ। ਅਤੇ ਚੱਲ ਭਾਈ ਅਸੀਂ ਇਹਦਾ ਕੱਢਿਆ ਹਨੂੰਮਾਨ ਅਤੇ ਕੱਢ ਕੇ ਅਤੇ ਬੈਠਾ ਨਿਢਾਲ ਹੋਇਆ। ਫਿਰ ਉਹਨੂੰ ਅਸੀਂ ਕਹਿੰਦਾ ਮੈਨੂੰ ਖੱਟੀ, ਕਹਿੰਦਾ ਚੜ੍ਹ ਗਿਆ ਸੀ ਸੁੱਖਾ, ਕਹਿੰਦਾ ਮੈਨੂੰ ਖੱਟੀ ਲੱਸੀ ਪਿਆ ਦਿਓ। ਫਿਰ ਭਾਈ ਅਸੀਂ ਕੌਲਾ ਕਨਕੇ ਨੂੰ ਵਿਚਾਰੇ ਉਹ ਮੰਗ ਕੇ ਲਿਆਏ, ਮੰਗ ਕੇ ਲਿਆ ਕੇ ਉਹਨੂੰ ਖੱਟੀ ਲੱਸੀ ਪਿਆਈ, ਫਿਰ ਇਹ ਟਿਕਾਇਆ। ਸਾਰੇ ਊਂ ਇਹਦੇ ਦਾਲੇ ਵੀ ਕਿਤੇ ਸੌ ਦੇ ਘਸੁੰਨ ਘਸੰਨ ਨਾ ਵੱਜ ਗਿਆ ਹੋਵੇ ਕਿਤੇ। ਇਹਦਾ ਕੱਢਿਆ ਜਦੋਂ ਹਨੂੰਮਾਨ। ਇਸ ਤਰ੍ਹਾਂ ਦੀਆਂ ਇਕੱਠਿਆਂ ਦੇ ਵਿੱਚ ਹਾਲੇ ਬਹੁਤ ਕਰਦੇ ਹੁੰਦੇ ਸੀ ਸਾਰੇ, ਫਿਰਦੇ ਫਿਰਦੇ ਤਾਂ ਕਬੱਡੀ ਖੇਡਦੇ ਹੁੰਦੇ ਸੀ। ਹਾਂ, ਅਤੇ ਭਾਈ ਹੋਰ ਬਾਕੀ ਸੇਵਕ ਨੇ ਸਾਨੂੰ ਉੱਥੋਂ ਭਜਾਉਣਾ, ਰਾਹੇ ਰਾਹ ਲੈ ਜਾਣਾ। ਸਾਡੇ ਖੇਤ ਪੈਂਦੇ ਹੁੰਦੇ ਸਾਰੇ ਜਣੇ, ਸਾਰੇ ਬੰਦੇ ਸਾਡੇ ਖੇਤ ਹੁੰਦੇ ਸੀ, ਸੱਤ ਅੱਠ ਜਣੇ, ਦੋ ਦੋ ਇੱਕ ਮੰਜੇ 'ਤੇ, ਚਾਰ ਮੰਜੇ ਹੁੰਦੇ ਸੀ। ਉੱਥੋਂ ਭਾਈ ਇਹਨੇ ਭਜਾਉਣਾ ਸਾਨੂੰ, ਸਾਡੇ ਵਾਲੀ ਪਹੀ ਪਾ ਕੇ, ਸਰਪੰਚ ਵਾਲੀ ਪਹੀ ਪਾ ਕੇ। ਲੋਹੇ ਵਾਲਾ ਪੁਲ ਉਦੋਂ ਚੱਲਦਾ ਅਤੇ ਦੂਜਾ ਪੁਲ ਨਹੀਂ ਸੀ ਚੱਲਦਾ, ਇਹ ਤਾਂ ਬਾਅਦ 'ਚ ਬਣਿਆ। ਲੋਹੇ ਵਾਲੇ ਪੁਲ ਤੋਂ ਦੀ ਹੋ ਕੇ ਅਤੇ ਧਾਰਾਂ ਵਾਲੇ ਪੁਲ ਨੂੰ ਸਿੱਧੇ ਹੋ ਜਾਣਾ ਬੱਧਣੀ ਇੰਨੀ ਨੂੰ। ਉੱਧਰ ਨੂੰ ਸਟੋਪ ਰੈਡੀ ਸਟੋਪ ਰੈਡੀ ਕਰਦੇ ਜਾਣਾ। ਉੱਥੋਂ ਗਿਆਰਾਂ ਗਿਆਰਾਂ ਪੰਦਰਾਂ ਪੰਦਰਾਂ ਸਪਰਿੰਟਾਂ ਲਾ ਦੇਣੀਆਂ ਅਤੇ ਹਨੇਰੇ ਹਨੇਰੇ ਹੀ ਆ ਕੇ ਫੇਰ ਪੈ ਜਾਣਾ। ਫਿਰ ਜਦੋਂ ਥੋੜ੍ਹਾ ਜਿਹਾ ਦਿਨ ਜਿਹਾ ਰਹਿ ਜਾਣਾ, ਫਿਰ ਸਕੂਲ ਜਾਣਾ। ਸਕੂਲ ਖੇਡ ਕੇ ਆ ਕੇ ਫਿਰ ਘਰ ਆਉਣਾ, ਘਰ ਆ ਕੇ ਫਿਰ ਸਾਰੀ ਦਿਹਾੜੀ ਕਣਕ ਗੁੱਡਣੀ। ਸਾਡੇ ਖੇਤ ਮੇਰੇ ਲਾਸ ਬੰਨੀ ਹੁੰਦੀ ਸੀ ਟਾਹਲੀ ਦੇ ਨਾਲ, ਉਹ 'ਤੇ ਚੜ੍ਹ ਜਾਣਾ, ਕਿਤੇ ਉਤਰ ਜਾਣਾ, ਕਿਤੇ ਚੜ੍ਹ ਜਾਣਾ, ਕਿਤੇ ਉਤਰ ਜਾਣਾ। ਵੇਟ ਵੀ ਰੱਖੇ ਹੁੰਦੇ ਸੀ, ਵੇਟ ਵੀ ਚੱਕਣੇ। ਗੱਲ ਕਰ ਵੀ ਉਦੋਂ ਕੋਚ ਹੈ ਨਹੀਂ ਸੀ ਅਤੇ ਕੋਈ ਇੰਨੀ ਲਗਨ ਨਹੀਂ ਸੀ ਹੈ ਕਬੱਡੀ ਦੀ, ਜਿਵੇਂ ਜਿਹੜੇ ਹਿਸਾਬ ਨਾਲ ਅਸੀਂ ਖੇਡਦੇ ਸੀ ਨਾ, ਉਦੋਂ ਕੋਚ ਕਾਚ ਹੈ ਨਹੀਂ ਸੀ ਕੋਈ ਅਤੇ ਨਾ ਕੋਈ ਬਾਹਲਾ ਸਾਨੂੰ ਘੁਲਾਉਣ ਵਾਲਾ ਹੀ ਸੀ। ਇੰਦਰ ਬਾਬੇ ਹੁਣੀ ਸੀਗੇ, ਚੱਲ ਇਹਨਾਂ ਦੇ ਨਾਲ ਅਸੀਂ ਮਾੜਾ ਮਾੜਾ ਖੇਡੀ ਜਾਂਦੇ ਹੁੰਦੇ ਸੀ। ਉਦੋਂ ਸਮੇਂ ਸਾਰੇ ਇਸ ਤਰ੍ਹਾਂ ਦੇ ਮਾਹੌਲ ਸੀ। ਗੇਮ ਮੇਰੀ ਬਹੁਤ ਤਕੜੀ ਸੀ, ਕਿਉਂਕਿ ਮੇਰੀ ਗੇਮ ਮੈਂ ਹਾਕੀ ਦੇ ਵਿੱਚ ਵੀ ਬਹੁਤ ਵਧੀਆ ਖੇਡਿਆ, ਸਪਰਿੰਟ ਮੇਰੀ ਬਹੁਤ ਤਕੜੀ ਹੁੰਦੀ ਸੀ ਅਤੇ ਬਾਅਦ ਦੇ ਵਿੱਚ ਮੈਂ ਕਬੱਡੀ 'ਚ ਵੀ ਬਹੁਤ ਤਕੜਾ ਖੇਡਿਆ ਫਿਰ। ਹਾਂ, ਫਿਰ ਮੈਂ ਢੁੱਡੀ ਕੇ ਕਾਲਜ ਨਹੀਂ, ਫਿਰ ਮੈਂ ਲੱਗਿਆ ਸੀਗਾ I T I 'ਚ ਮੋਗੇ। ਉੱਥੇ ਲਾਏ ਆ ਪੰਜ ਛੇ ਮਹੀਨੇ। ਉੱਥੇ ਅਸੀਂ ਕਬੱਡੀ ਆ ਮੰਦਰ ਹੁਣੀ ਹੁੰਦੇ ਸੀਗੇ, ਢੁੱਡੀ ਵਾਲਾ ਮੰਦਰ, ਲੰਡੇ ਵਾਲਾ, ਇਹ ਹੁੰਦੇ ਸੀ। ਇਹਨਾਂ ਨੇ ਮੈਨੂੰ ਜ਼ੋਰ ਬਹੁਤ ਲਾਇਆ ਵੀ ਆ ਜਾ ਖੇਡੀਏ, ਅਤੇ ਪਰ ਉਦੋਂ ਮੱਤ ਹੀ ਇਹੋ ਜਿਹੀ ਹੁੰਦੀ ਸੀਗੀ, ਬਸ ਉਤੋਂ I T I 'ਚੋਂ ਹਟ ਗਏ, ਆ ਕੇ ਘਰੇ ਖੇਤੀ ਦਾ ਚਾਅ ਸੀ ਨਵਾਂ ਨਵਾਂ, ਬਸ ਖੇਤੀ ਕਰਨ ਲੱਗ ਗਏ। ਅਤੇ ਉਦੋਂ ਦੂਜੇ ਸਾਲ ਫਿਰ ਮੇਰੀ ਬਾਂਹ ਟੁੱਟਦੀ ਆ, ਚੱਲ ਬਾਂਹ ਟੁੱਟੀ, ਮੁੜ ਕੇ ਊਈਂ ਹਟ ਗਏ। ਜਾਣੀ ਇਹੋ ਜਿਹੇ ਸਮੇਂ ਸੀ ਸਾਧ ਸੰਗਤ, ਬਹੁਤ ਵਧੀਆ ਸਮੇਂ। I T I ਦੇ ਵਿੱਚ ਮੈਂ ਲੱਗ ਜਾਂਦਾ, ਮੇਰੇ ਕੋਲ ਮਸ਼ ਮਸ਼ੀਨਿਸਟ ਦਾ ਕੋਰਸ ਸੀ ਖਰਾਦ ਦਾ, ਜਿਹੜਾ ਕਿ ਮੈਂ ਟੂਲ ਲਾਉਂਦਾ ਹੁੰਦਾ ਸੀ। ਟੂਲ ਲਾ ਕੇ ਕੋਈ ਚੀਜ਼ ਬਣਾਉਣੀ, ਬੈਰਿੰਗ ਫਿੱਟ ਕਰਨਾ ਜਾਂ ਹੋਰ ਚੀਜ਼ਾਂ ਫਿੱਟ ਕਰਨੀਆਂ, ਉਹ ਬਣਾਉਂਦਾ ਹੁੰਦਾ ਸੀ, ਵਧੀਆ ਬਣਾ ਦਿੰਦਾ ਸੀ। ਅਤੇ ਜੋ ਜੀਅ ਕਰਨਾ ਵੱਡਾ ਬੋਰਾ ਟੂਲ ਵੱਧ ਲਾ ਦੇਣਾ, ਲਾ ਕੇ ਭੜੱਕ ਦੇਣੇ ਤੋੜ ਦੇਣਾ। ਐਂ ਕਰਕੇ ਇੱਲਤਾਂ ਕਰਦੇ ਅਤੇ ਮਾਸਟਰ ਕਹਿੰਦੇ ਜਾ ਭੱਜ, ਤੁਹਾਡਾ ਨਾਂ ਕੱਟਤਾ ਦੋ ਜਣਿਆਂ ਦਾ ਸੀ। ਚਲੋ ਅਸੀਂ ਆਖਿਆ ਸੱਤ ਵਚਨ ਅਸੀਂ ਕਹਿ ਕੇ ਘਰੇ ਆ ਗਏ, ਮੁੜ ਕੇ ਨਹੀਂ ਗਏ ਕਿਤੇ। ਅਤੇ ਜੇ ਉਦੋਂ ਸਮਾਂ ਹੁੰਦਾ ਕਿਤੇ ਲੱਗ ਜਾਂਦਾ ਅਤੇ ਅੱਜ ਨੂੰ ਖਰਾਦਾਂ ਖਰਾਦ ਦਾ ਕਾਰਖਾਨਾ ਭਲਾ ਬਣਾਇਆ ਹੁੰਦਾ, ਕਿਉਂਕਿ ਜਿੱਥੇ ਪਰਮਾਤਮਾ ਰੱਖੇ ਰਹਿਣਾ ਤਾਂ ਉੱਥੇ ਹੀ ਪੈਂਦਾ। ਉਹ ਨਹੀਂ ਸੀ ਆਪਣੇ ਕਰਮਾਂ ਦੇ ਵਿੱਚ ਇਹ ਚੀਜ਼ਾਂ, ਇੰਨੀ ਤਰੱਕੀ ਨਹੀਂ ਸੀ ਹੈ।
ਚਲੋ ਅੱਜ ਵੀ ਵਧੀਆ ਆਪਦਾ ਸੋਹਣਾ ਮੌਜ ਕਰਦੇ ਹਾਂ। ਜਵਾਕ ਪੜ੍ਹੇ ਲਿਖੇ ਆਪਦੇ ਗਏ ਆ, ਬਾਹਰ ਗਏ ਵੇ, ਇੱਥੇ ਆਪਦੇ ਰਹਿੰਦੇ ਹਾਂ, ਬਹਿੰਦੇ ਹਾਂ, ਮੌਜ ਕਰਦੇ ਹਾਂ, ਥੋੜ੍ਹੀ ਬਹੁਤੀ ਆ ਖੇਤੀ ਕਰੀ ਜਾਂਦੇ ਹਾਂ, ਚਲ ਸਮਾਂ ਲੰਘੀ ਜਾਂਦਾ ਵਾ। ਇਸ ਤਰ੍ਹਾਂ ਹੀ ਸਾਧ ਸੰਗਤ ਹੁਣ ਬਾਬਾ ਭਾਈ ਸੁਖਰਾਮ ਦੇ ਦਰ 'ਤੇ ਸੇਵਾ ਕਰਦੇ ਹਾਂ, ਵਧੀਆ ਉੱਥੇ ਟਾਈਮ ਲੰਘਾਈ ਜਾਂਦੇ ਹਾਂ। ਚੱਲ ਨਾਲੇ ਇੰਨੇ ਨਾਲ ਬਾਬੇ ਦੀ ਜਗ੍ਹਾ ਸੰਭਾਲੀ ਵੀ ਆ ਅਤੇ ਨਾਲੇ ਉੱਥੇ ਸੇਵਾ ਹੋਈ ਜਾਂਦੀ ਹੈ, ਨਾਲੇ ਆਪ ਦਾ ਟਾਈਮ ਲੰਘੀ ਜਾਂਦਾ, ਨਾਲੇ ਇੰਨੇ ਨਾਲ ਸੰਗਤ ਜੁੜੀ ਵੀ ਆ, ਸੰਗਤ ਆਈ ਜਾਈ ਜਾਂਦੀ ਆ, ਨਾਲ ਰਲ ਮਿਲ ਕੇ ਅਸੀਂ ਸਾਰੇ ਬਾਬੇ ਦਾ ਕੰਮ ਚਲਾਈ ਫਿਰਦੇ ਹਾਂ। ਇਸੇ ਤਰ੍ਹਾਂ ਹੀ ਸਾਧ ਸੰਗਤ ਚੱਲਦਾ ਹੁੰਦਾ ਕੰਮ, ਸੰਗਤਾਂ ਦੇ ਮੇਲ ਥਵਾਕ ਦੇ ਨਾਲ ਹੀ ਸਾਰੀਆਂ ਸੰਗਤਾਂ ਆਪਣੇ ਨਾਲ ਹੈ। ਵਧੀਆ ਸਾਡਾ ਬਾਬੇ ਦੇ ਕੰਮ ਸੋਹਣਾ ਰਿੜਿਆ ਵਾ, ਸੇਵਾ ਅਸੀਂ ਕਰੀ ਜਾਂਦੇ ਰਲ ਮਿਲ ਕੇ। ਇਸ ਤਰ੍ਹਾਂ ਸਾਧ ਸੰਗਤ ਆਈ ਆ, ਜਿਹੜਾ ਸਮਾਂ ਹੌਲੀ ਹੌਲੀ ਬੰਦੇ ਦਾ ਲੰਘ ਜਾਂਦਾ ਜੀ, ਉਮਰਾਂ ਸਾਰੀਆਂ ਬੇਰਾਂ ਲੰਘ ਗਈਆਂ ਬੰਦਿਆਂ ਦੀਆਂ, ਹੌਲੀ ਹੌਲੀ ਕੰਮ ਕਰਦਿਆਂ ਦੀਆਂ ਵੀ, ਸੇਵਾ ਕਰਦਿਆਂ ਦੀਆਂ ਵੀ। ਜਾਣਾ ਇਹ ਚੀਜ਼ ਨੇ ਨਾਲ, ਸਾ ਵਾਹਿਗੁਰੂ ਦੇ ਨਾਂ ਨੇ ਨਾਲ ਜਾਣਾ ਅਤੇ ਸੇਵਾ ਨੇ ਨਾਲ ਜਾਣਾ, ਸਿਮਰਨ ਨੇ ਨਾਲ ਜਾਣਾ ਅਤੇ ਤੇਰਾ ਕੀਤਾ ਹੋਇਆ ਦਾਨ ਪੁੰਨ ਇਹਨੇ ਤੇਰੇ ਨਾਲ ਜਾਣਾ। ਬਸ ਇਹੀ ਆ ਵਾਹਿਗੁਰੂ ਦੀ ਖਾਤਰ, ਸੱਚੇ ਪਾਤਸ਼ਾਹ ਅਨੰਦਪੁਰ ਦੀ ਖਾਤਰ ਬਹੁਤ ਪੰਜ ਸੱਤ ਦਿਨਾਂ ਤੋਂ ਸੇਵਾ ਕਰੀਦੀ ਆ। ਪਿੰਡ ਦੇ ਵਿੱਚ ਵੀ, ਉੱਥੇ ਵੀ ਅਲੌਸਮੈਂਟ ਕਰੀਦੀ ਆ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪਿਆ ਜਾਂਦਾ। ਬਸ ਇਹੀ ਸਹਾਈ ਹੋਣਾ ਸਾਧ ਸੰਗਤ। ਅਸੀਂ ਪੰਜ ਸੱਤ ਜਣੇ ਆ ਨਾਲ ਰਲ ਰੁਲ ਕੇ ਅਸੀਂ ਸਾਰੇ ਇੱਕ ਦੂਜੇ ਨਾਲ, ਜਸਵੰਤਾ ਹੋ ਗਿਆ, ਮੈਂ ਹੋ ਗਿਆ, ਜੰਟਾ ਹੋ ਗਿਆ, ਹੋਰ ਆ ਮੁੰਡੇ ਮਨਜਿੰਦਰ ਹੋਣੀ ਹੋ ਗਏ ਸਾਡੇ ਨਾਲ, ਪ੍ਰੀਤਮ ਹੋ ਗਿਆ ਅਤੇ ਆਪਣੇ ਉੱਥੋਂ ਦੇ ਧੂੜਕੋਟ ਦੇ ਹਲਵਾਈ ਹੋ ਗਏ, ਸਾਰੇ ਰਲੇ ਮਿਲੇ ਹਾਂ ਅਸੀਂ ਇੱਕ ਦੂਜੇ ਨਾਲ ਹੀ ਸੇਵਾ, ਜਿਵੇਂ ਬਿਜਲੀ ਵਾਲਾ ਰਾਜਾ ਹੋ ਗਿਆ ਤਾਂ ਸਾਰੇ ਨਿਰਮਲ ਹੋ ਗਿਆ ਆਪਣਾ ਜੀਵੇ ਕਾ, ਹੋਰ ਆਪਣੇ ਗੁਆਂਢ ਦੇ ਵਿੱਚੋਂ ਬਹੁਤ ਬੰਦੇ ਆ ਜਿਹੜੇ ਮੁੰਡੇ ਸਾਡੇ ਨਾਲ ਜਾਂਦੇ ਆ। ਇਸ ਤਰ੍ਹਾਂ ਸਾਧ ਸੰਗਤ ਰਲ ਮਿਲ ਕੇ ਗੁਰੂ ਘਰ ਦੀ ਸੇਵਾ ਚੱਲੀ ਜਾਂਦੀ ਹੈ, ਲੰਗਰ ਚੱਲੀ ਜਾਂਦੇ ਆ। ਸਭ ਤੋਂ ਵੱਡੀ ਤਾਂ ਨਗਰ ਦੌਧਰ ਦੀ ਲੰਗਰ ਦੀ ਸੇਵਾ, ਜਿਹੜਾ ਨਾਂ ਉੱਚਾ ਕੱਢਿਆ ਹੋਇਆ। ਕਿੰਨੇ ਪਿੰਡਾਂ ਦੇ ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਸੰਗਤਾਂ ਛਕਦੀਆਂ ਹੋਣੀਆਂ ਜਾ ਕੇ ਨਾਂ ਲਈਆਂ, ਦੌਧਰ ਦੇ ਲੰਗਰ 'ਚ ਗਏ ਸੀ, ਮਾਲ ਪੂੜਿਆਂ ਵਾਲੇ ਲੰਗਰ 'ਚ ਗਏ ਸੀ, ਐਂ ਕਹਿੰਦੇ ਹੋਣਗੇ ਲੋਕ ਜਾ ਕੇ ਕਿੱਥੋਂ ਤਾਈਂ ਨਾਂ ਮਸ਼ਹੂਰ ਹੋਊਗਾ। ਕੈਨੇਡਾ ਅਮਰੀਕਾ ਤਾਈਂ ਵੀ ਜਾ ਕੇ ਦੱਸਦੇ ਆ, ਕਹਿੰਦੇ ਵੀ ਮਾਲ ਪੂੜਿਆਂ ਵਾਲਾ ਲੰਗਰ ਦੌਧਰ ਦਾ ਬੜਾ ਚੜ੍ਹਦੀ ਕਲਾ ਵਾਲਾ ਹੁੰਦਾ, ਉੱਥੇ ਸ਼ਾਹੀ ਪਨੀਰ ਵੀ ਬਣਦਾ, ਮਟਰ ਪਨੀਰ ਵੀ ਬਣਦਾ, ਹਾਂ ਮਾਲ ਪੂੜੇ ਬਣਦੇ ਆ, ਖੀਰ ਬਣਦੀ ਆ, ਪਕੌੜੇ ਸੁਆਹ ਹੁੰਦੇ ਆ, ਜਾਣੀ ਉੱਥੇ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਨਾਂ ਲੈਂਦੇ ਆ ਦੌਧਰ ਦਾ। ਅਤੇ ਇੱਕ ਅਸੀਂ ਅਖੰਡ ਪਾਠ ਕਰਵਾਉਂਦੇ ਹੁੰਦੇ ਹਾਂ ਅਨੰਦਪੁਰ ਤੋਂ ਇੱਕ ਮਹੀਨਾ ਪਹਿਲਾਂ, ਸਾਰੇ ਨਗਰ ਦੇ ਭਲੇ ਵਾਸਤੇ, ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਅਤੇ ਨਾਲ ਮਾਸਟਰ ਜੀ ਹੁੰਦੇ ਆ ਬਲਵੀਰ ਬਾਬਾ ਜੀ, ਅਤੇ ਉਹ ਸਾਡੇ ਨਾਲ ਜਾਂਦੇ ਆ ਅਤੇ ਸਾਰੇ ਜਣੇ ਅਸੀਂ ਰਲ ਕੇ ਆਪਣੇ ਨਗਰ ਦੌਧਰ ਦੀ ਚੜ੍ਹਦੀ ਕਲਾ ਦੇ ਵਾਸਤੇ, ਭਲੇ ਵਾਸਤੇ ਅਖੰਡ ਪਾਠ ਮਹਾਰਾਜ ਕੇਸਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਕਰਵਾ ਕੇ ਭੋਗ ਪਾ ਕੇ ਆਉਂਦੇ ਹੁੰਦੇ ਹਾਂ।
ਹਾਂਜੀ, ਇਸ ਤਰ੍ਹਾਂ ਚੱਲੀ ਜਾਂਦਾ ਕੰਮ। ਹੋਰ ਦੱਸੋ ਮਹਾਰਾਜ, ਜਿਹੜਾ ਕੋਈ ਕਾ ਕੋਈ ਗੱਲ ਕਹਿਣ ਵਾਲੀ ਹੈ ਦੱਸੋ, ਕਹਿ ਦਿੰਦੇ ਹਾਂ। ਹਾਂ, ਬਹੁਤ ਕਰਦੇ ਆ ਸਾਡੇ ਸੇਵਾ, ਸਾਰੇ ਬੰਦੇ ਹੀ ਆ ਸਾਡੇ ਨਾਲ ਰਲੇ ਮਿਲੇ ਵੇ ਆ, ਕੰਮ ਵਾਲੇ ਹੀ ਆ, ਹੈ ਤਾਂ ਵੈਸੇ ਸਾਰੇ ਕੰਮ ਵਾਲੇ ਹੀ। ਅਸੀਂ ਇੱਕ ਦੋ ਜਣੇ ਆ ਜਿਹੜੇ ਚੱਲ ਆਪਦਾ ਮਤਲਬ ਫਰੀ ਆ ਹੁਣ, ਨਹੀਂ ਤਾਂ ਸਾਰੇ ਬੰਦੇ ਆ ਤੇ ਕਿਸੇ ਦੇ ਪਸ਼ੂ ਰੱਖੇ ਆ, ਕਿਸੇ ਦਾ ਕੋਈ ਖੇਤੀ ਕਰਦਾ, ਹੁਣ ਬੰਸੀ ਹੋਣੀ ਆ, ਉਹ ਖੇਤੀ ਕਰਦੇ ਆ ਨਾਲ ਪੂਰੀ ਆਪਦੀ। ਦਲਜੀਤ ਆ ਮੈਂਬਰ, ਉਹ ਵੀ ਖੇਤੀ ਕਰਦਾ, ਜ- ਜਾਂਟੇ ਦੇ ਪਸ਼ੂ ਰੱਖੇ ਆ। ਜਸਵੰਤਾ ਦੇ ਜਵਾਕਾਂ ਨਾਲ ਬਾਹਰ ਅੰਦਰ ਗਿਆ, ਚੱਲ ਜਾਂਦਾ ਤਾਂ ਮੈਂ ਵੀ ਆ ਬਾਹਰ, ਪਰ ਮੈਂ ਮੁੜ ਆਉਂਦਾ ਆ ਕੇ ਤੇ ਇੱਥੇ ਬਾਬੇ ਦੀ ਸੇਵਾ ਕਰੀ ਜਾਂਦੇ ਹਾਂ। ਚੱਲ ਇੱਥੇ ਰਲ ਮਿਲ ਕੇ ਜੇ ਨਾਲ ਮੇਰੇ ਨਾਲ ਸਾਰੇ ਜੁੜੇ ਆ, ਅਸੀਂ ਉੱਥੇ ਜਾ ਵੜਦੇ ਹਾਂ, ਬਾਬੇ ਦੇ ਹਾਜ਼ਰੀ ਦੇ ਦਿੰਦੇ ਹਾਂ ਇੰਨੇ ਨਾਲ। ਚਲੋ ਜੇ ਕੁਛ ਕਹਿ ਲਓ, ਨਿਗਰਾਨੀ ਕਹਿ ਲਓ, ਨਿਗਰਾਨੀ ਤਾਂ ਗੁਰੂ ਦੀ ਕੀ, ਗੁਰੂ ਦਾ ਨਿਗਰਾਨੀ ਆਪਣੀ ਕਰਦਾ ਸਗਾ। ਹਾਂ, ਹਾਜ਼ਰੀ ਭਰਦੇ ਹਾਂ ਬਸ ਮਹਾਰਾਜ ਦੇ ਦਰ 'ਤੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।